ਦੋਸਤੋ, ਅੱਜ ਲੇਖਕ ਮੰਚ ਸਮਰਾਲਾ ਵੱਲੋਂ ਅ, ਮਾਸਟਰ ਬਲਕਾਰ ਸਿੰਘ ਦੀ ਅ, ਦਾ ਗਜ਼ਲ ਸੰਗ੍ਰਹਿ ਜਿਹੜਾ ਹੈਗਾ ਉਹ ਦਰਿਆਵਾਂ ਦੇ ਵਹਿਣ, ਉਹ ਰਿਲੀਜ਼ ਕੀਤਾ ਗਿਆ ਹੈਗਾ ਤੇ ਇੱਕ ਵੱਡਾ ਫੰਕਸ਼ਨ ਸੀਗਾ ਅੱਜ ਇਹ, ਜਿਸ ਦੇ ਵਿੱਚ ਅ, ਵੱਖ-ਵੱਖ ਲੇਖਕ ਸਭਾਵਾਂ ਦੇ ਵਿੱਚੋਂ ਵੱਡੇ ਅ, ਲੇਖਕ ਆਏ ਹੋਏ ਸੀ, ਜਿਨ੍ਹਾਂ ਦੇ ਵਿੱਚ ਮੁੱਖ ਮਹਿਮਾਨ ਸੀ ਉਹ ਅ, ਗਜ਼ਲਗੋ ਅ, ਗੁਰਦਿਆਲ ਰੌਸ਼ਨ ਸੀ ਤੇ ਐਸ ਨਸੀਮ ਸੀ। ਮਾਸਟਰ ਬਲਕਾਰ ਸਿੰਘ ਜੀ ਅ, ਆਪਣੇ ਪਰਿਵਾਰ ਸਮੇਤ ਸਾਡੇ ਨਾਲ ਹਨ ਤੇ ਅਸੀਂ ਮਾਸਟਰ ਬਲਕਾਰ ਸਿੰਘ ਜੀ ਨਾਲ ਗੱਲ ਕਰਾਂਗੇ ਕਿ ਅੱਜ ਤੁਹਾਡਾ ਜਿਹੜਾ ਅ, ਗਜ਼ਲ ਸੰਗ੍ਰਹਿ ਉਹ ਰਿਲੀਜ਼ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ। ਮਾਸਟਰ ਜੀ, ਅ, ਤੁਹਾਡਾ ਅੱਜ ਗਜ਼ਲ ਸੰਗ੍ਰਹਿ ਦਰਿਆਵਾਂ ਦੇ ਵਹਿਣ ਉਹ ਰਿਲੀਜ਼ ਕੀਤਾ ਗਿਆ ਲੇਖਕ ਮੰਚ ਸਮਰਾਲਾ ਵੱਲੋਂ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੋਈ ਜੀ। ਮੈਂ ਇਹਦਾ ਸਾਰਾ ਸਿਹਰਾ ਆਪਣੇ ਮਿੱਤਰਾਂ ਦੋਸਤਾਂ ਨੂੰ ਦਿੰਦਾ, ਜਿਨ੍ਹਾਂ ਨੇ ਮੈਨੂੰ ਵੱਖ-ਵੱਖ ਸਮਿਆਂ ਤੇ ਬਹੁਤ ਹੌਸਲਾ ਅਫਜ਼ਾਈ, ਮੇਰਾ ਪ੍ਰੇਰਨਾ ਦਿੱਤੀ, ਮੈਨੂੰ ਮੈਨੂੰ ਉਤਸ਼ਾਹਤ ਕੀਤਾ। ਇਹ ਸਾਰਾ ਉਹਨਾਂ ਦੇ ਯਤਨਾਂ ਸਦਕਾ ਹੀ ਆ ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਕਿ ਇੱਥੇ ਬਹੁਤ ਨਾਮਵਰ ਜਿਹੜੇ ਹੈਗੇ ਵਿਅਕਤੀ ਸ਼ਾਮਲ ਹੋਏ ਸਮਾਗਮ ਦੇ ਵਿੱਚ, ਤੇ ਮੈਂ ਆਸ ਰੱਖਦਾ ਕਿ ਇਸੇ ਤਰ੍ਹਾਂ ਮੇਰੇ ਮਿੱਤਰ ਦੋਸਤ ਮੇਰੇ ਤੇ ਆਪਣਾ ਜਿਹੜਾ ਹੈਗਾ ਮਿਹਰ ਭਰਿਆ ਹੱਥ ਰੱਖੀ ਰੱਖਣਗੇ ਅਤੇ ਮੈਂ ਆਉਣ ਵਾਲੇ ਸਮੇਂ 'ਚ ਕੁਝ ਹੋਰ ਚੰਗਾ ਕਰਨ ਦਾ ਯਤਨ ਕਰਦਾ ਰਹੂੰਗਾ।
ਮਾਸਟਰ ਜੀ, ਤੁਸੀਂ ਟੀਚਿੰਗ ਦੇ ਨਾਲ ਰਿਲੇਟਡ ਰਹੇ ਹੋ ਬੜੀ ਦੇਰ ਤੋਂ, ਇਹ ਗਜ਼ਲ ਲੇਖਣ ਦੇ ਵਿੱਚ ਤੁਹਾਡਾ ਰੁਝਾਨ ਕਿਵੇਂ ਅ, ਇੱਧਰਲੇ ਪਾਸੇ ਆਇਆ ਹੈ?
ਇਹ ਇਹ ਇਦਾਂ ਆ ਜੀ, ਮੈਂ ਉੱਨੀ ਸੌ ਅਠੱਤਰ ਅੱਸੀ ਦੇ ਵਿੱਚ ਨਵਾਂ ਸ਼ਹਿਰ ਪੜ੍ਹਦਾ ਹੁੰਦਾ ਸੀਗਾ ਜੀ। ਉਦੋਂ ਮੈਂ ਨਾ ਦੀਪਕ ਜੈਤੋਈ ਸਾਹਿਬ ਦੀ ਗਜ਼ਲ ਪੜ੍ਹੀ ਸੀਗੀ ਪਹਿਲੀ ਵਾਰੀ ਅਖਬਾਰ ਦੇ ਵਿੱਚ, ਉਹ ਮੈਨੂੰ ਬਹੁਤ ਚੰਗੀ ਲੱਗੀ ਸੀਗੀ। ਮੈਂ ਉਦੋਂ ਹੀ ਉਹਨਾਂ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਨਕਲ ਜਾਣੀ ਉਹਨਾਂ ਦੇ ਉਹਨਾਂ ਦੇ ਨੇੜੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ, ਮੈਨੂੰ ਇੱਕ ਪ੍ਰੇਰਨਾ ਮਿਲੀ ਸੀਗੀ ਅੰਦਰੋਂ ਵੀ ਇਹ ਕਿੰਨੀ ਵਧੀਆ ਗੱਲ ਇਦਾਂ ਕਹੀ ਹੋਈ ਆ। ਤੇ ਉਦੋਂ ਕੱਚੇ ਪੱਕਾ ਜਿਹਾ ਜੋ ਵੀ ਜੋੜ ਤੋੜ ਜਿਹਾ ਤੁਕਬੰਦੀ ਹੋਈ ਸੀਗੀ। ਉਸ ਤੋਂ ਬਾਅਦ ਇਹ ਫੇਰ ਹੌਲੀ ਹੌਲੀ ਕੁਛ ਕੁਦਰਤ ਵੱਲੋਂ ਵੀ ਕਹਿ ਸਕਦੇ ਆ ਵੀ ਮਨ ਦੇ ਵਿੱਚ ਇਦਾਂ ਦਾ ਸੀਗਾ, ਕੁਛ ਜਦੋਂ ਛਪਣ ਲੱਗੀਆਂ ਪੰਜਾਬੀ ਦੇ ਅਖਬਾਰਾਂ ਦੇ ਵਿੱਚ, ਉਦੋਂ ਪਾਠਕਾਂ ਦਾ ਬੜਾ ਹੁੰਗਾਰਾ ਜਿਹੜਾ ਬੜਾ ਉਤਸ਼ਾਹਜਨਕ ਰਿਹਾ। ਉਹਦੇ ਕਰਕੇ ਇਹ ਹੌਲੀ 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 ਜਿਵੇਂ ਕੋਈ ਬਲਦੇ ਦੀਵੇ ਦੇ ਵਿੱਚ ਥੋੜੀ ਥੋੜੀ ਦੇਰ ਬਾਅਦ ਤੇਲ ਪਾ ਦੇਵੇ ਤੇ ਉਹਦੀ ਰੋਸ਼ਨੀ ਬਣੀ ਰਹਿੰਦੀ ਆ। ਬਸ ਮੈਂ ਤਾਂ ਹੀ ਕਹਿਣਾ ਵੀ ਇਹ ਪਾਠਕਾਂ ਤੇ ਮਿੱਤਰਾਂ ਦੋਸਤਾਂ ਦੀ ਹੌਸਲਾ ਅਫਜ਼ਾਈ ਸਦਕਾ ਹੀ ਹੋਇਆ ਸਾਰਾ ਕੁਝ।
एक चिंगारी कहीं से ढूंढ लाओ दोस्तों, इस दिए में बुझी बाती तो है। ਸੋ ਤੁਹਾਡੇ ਕੋਲ ਇੱਕ ਟੈਲੈਂਟ ਹੁੰਦਾ ਹੈ, ਜਦੋਂ ਤੁਹਾਨੂੰ ਕਿਤੋਂ ਇੱਕ ਚਿੰਗਾਰੀ ਮਿਲਦੀ ਹੈ, ਜਿਸ ਤਰ੍ਹਾਂ ਮਾਸਟਰ ਜੀ ਨੇ ਕਿਹਾ ਹੈਗਾ, ਤਾਂ ਉਹ ਚਿੰਗਾਰੀ ਇੱਕ ਪੂਰਾ ਦਾ ਪੂਰਾ ਉਹ ਰੌਸ਼ਨੀ ਕਰ ਦਿੰਦੀ ਹੈਗੀ ਹੈ। ਉਹਨਾਂ ਦੀ ਬੇਟੀ ਸਾਡੇ ਨਾਲ ਹੈ, ਅ, ਉਹਨਾਂ ਨਾਲ ਗੱਲ ਕਰਾਂਗੇ। ਤੁਸੀਂ ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ,
ਮੇਰਾ ਨਾਮ ਡਾਕਟਰ ਮੋਲੀਨ ਕੌਰ ਹੈ ਜੀ। ਮੈਂ ਫਤਿਹਗੜ੍ਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ 'ਚ ਐਜ਼ ਅਸਿਸਟੈਂਟ ਪ੍ਰੋਫੈਸਰ ਲਾਅ ਪੜ੍ਹਾਉਂਦੀ ਹਾਂ।
ਉੱਚਾ ਬੋਲੋ ਥੋੜਾ।
ਮੇਰਾ ਨਾਮ ਮੋਲੀਨ ਕੌਰ ਹੈ ਜੀ।
ਹਾਂਜੀ ਹਾਂਜੀ।
ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ world university Fatehgarh Sahib as assistant professor law ਪੜ੍ਹਾਉਂਦੀ ਹਾਂ ਜੀ।
ਤੁਸੀਂ ਕੀ ਅਹ, ਇਹਦੇ ਵਾ- ਅਹ, ਕੋਈ ਪੋਇਟਿਕ ਤੁਹਾਡਾ ਐਟੀਟਿਊਡ ਹੈ? ਆਪਣੇ ਫਾਦਰ ਤੋਂ ਕੋਈ ਤੁਹਾਨੂੰ ਪ੍- ਪ੍ਰੇਰਣਾ ਮਿਲੀ ਹੈ ਇਸ ਤਰ੍ਹਾਂ ਦੀ?
ਹਾਂਜੀ, ਇਹ ਜਿਹੜਾ ਗਜ਼ਲ ਸੰਗ੍ਰਹਿ ਹੈ, ਇਹਦੇ ਵਿੱਚ ਮੈਂ ਕੱਲ੍ਹ ਦੀ ਇਹਨੂੰ ਦੁਬਾਰਾ ਪੜ੍ਹ ਰਹੀ ਹਾਂ। ਵੈਸੇ ਮੈਂ ਪਹਿਲਾਂ ਵੀ ਇਹਨੂੰ ਬਹੁਤ ਵਾਰ ਪੜ੍ਹ ਰਹੀ ਸੀ। ਇਹਦੇ ਵਿੱਚ ਦੋ ਗਜ਼ਲਾਂ ਬਹੁਤ ਦੇਰ ਪਹਿਲਾਂ ਤੋਂ, ਦਰਿਆਵਾਂ ਵਾਂਗ ਤੇ ਸ਼ਹਿਰ ਮੇਰੇ ਦੇ ਲੋਕ ਅਵੱਲੇ, ਇਹ ਬਹੁਤ ਜਦੋਂ ਮੈਂ ਆਪਣੀ ਮਾਸਟਰਸ ਦੀ ਡਿਗਰੀ ਕਰ ਰਹੀ ਸੀ ਉਦੋਂ ਲਿਖੀਆਂ ਗਈਆਂ। ਉਦੋਂ ਤੋਂ ਇਹ ਮੇਰੇ ਲਈ ਪ੍ਰੇਰਨਾਦਾਇਕ ਰਹੀਆਂ ਨੇ ਤੇ ਬੜੀ ਖੁਸ਼ੀ ਹੈ ਕਿ ਹੁਣ ਇਹ ਇੱਕ ਆਗਾਜ਼ ਹੋਇਆ ਤੇ ਡਟੇ ਰਹਿਣਾ ਚਾਹੀਦਾ। ਹੋਰ ਵੀ ਉਮੀਦ ਆ ਮੈਨੂੰ ਕਿ ਅੱਗੇ ਵੀ ਇਦਾਂ ਹੀ ਗਜ਼ਲ ਗ੍ਰਹਿ ਆਉਣਗੇ।
ਆਪਣੇ ਪਿਤਾ ਜੀ ਤੋਂ ਅਹ, ਕੋਈ ਜਿਹੜੀ ਹੈਗੀ ਹੈ ਪ੍ਰੇਰਣਾ ਲੈ ਕੇ ਤੁਸੀਂ ਕੋਈ ਲਿਖਣ ਦੀ ਕੋਸ਼ਿਸ਼ ਕਰਦੇ ਹੋ?
ਮੈਂ ਹਾਂਜੀ, ਮੈਂ ਅੰਗਰੇਜ਼ੀ ਚ ਇੱਕ ਦੋ ਇੱਕ ਕਵਿਤਾ ਲਿਖੀ ਸੀ ਜਦੋਂ ਆ ਫਲੱਡ ਆਏ ਨੇ, let's stand United ਕਰਕੇ ਕਵਿਤਾ ਵੀ, to raise the bar to protect the, ਮੈਂ ਇੱਕ ਸੈਕਿੰਡ, ਇੱਥੇ ਹੈ ਮੇਰੇ ਕੋਲ ਲਿਖੀ ਪਈ ਆ ਮੈਂ।
ਹੂੰ ਹੂੰ ਹੂੰ। ਅਸੀਂ ਮਾਸਟਰ ਬਲਕਾਰ ਜੀ ਜੀ ਦੀ ਅਹ, ਸ਼ਰੀਕ ਹਯਾਤ ਨਾਲ ਗੱਲ ਕਰਾਂਗੇ ਤੇ ਉਹ ਅਹ, ਇਸ ਬਾਰੇ ਕੀ ਕਹਿਣਾ ਚਾਹੁੰਦੇ ਆ। ਅੱਜ ਉਹਨਾਂ ਦਾ ਅਹ, ਗਜ਼ਲ ਸੰਗ੍ਰਹਿ ਜਿਹੜਾ ਹੈਗਾ ਉਹ ਰਿਲੀਜ਼ ਹੋਇਆ ਹੈਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਣੀ ਪਹਿਲਾਂ ਇੰਟਰੋਡਕਸ਼ਨ ਦਿਓ, ਤੁਹਾਡਾ ਕੀ ਨਾਮ ਹੈ?
ਮੈਂ Jatinder Kaur, Hindi mistress retired teacher.
Hindi mistress retired ਜੀ। ਤੁਸੀਂ ਇਹਨਾਂ ਤੋਂ ਇਹਨਾਂ ਦੀ ਕਿਸ ਤਰ੍ਹਾਂ ਤ- ਤੁਸੀਂ ਅਹ, ਇਹਨਾਂ ਨੂੰ ਅਸਿਸਟ ਕੀਤਾ ਜਦੋਂ ਇਹਨਾਂ ਨੇ ਆਪਣਾ ਗਜ਼ਲ ਸੰਗ੍ਰਹਿ ਲਿਖਿਆ, ਗਜ਼ਲਾਂ ਲਿਖਦੇ ਰਹੇ?
ਗਜ਼ਲ ਸੰਗ੍ਰਹਿ ਤਾਂ ਇਹ ਆਪ ਹੀ ਇਹਨਾਂ ਦਾ ਜ਼ਿਆਦਾ ਮਤਲਬ ਰੁਚੀ ਹੈ ਤੇ ਪਰ ਇਹ ਜ- ਜਿਹੜੀਆਂ ਲਿਖਦੇ ਨੇ ਉਹਨਾਂ ਨੂੰ ਪੜ੍ਹ ਕੇ ਸਾਨੂੰ ਬਹੁਤ ਪ੍ਰੇਰਨਾ ਮਿਲਦੀ ਹੈ ਤੇ ਰਿ- ਰਿਸ਼ਤਿਆਂ ਨੂੰ ਨਿਭਾਉਣ ਦੇ ਲਈ, ਘਰ ਦੇ ਵਿੱਚ ਹਰ ਹਰ ਇੱਕ ਨੂੰ ਜੋੜ ਕੇ ਰੱਖਣ ਦੇ ਲਈ ਅਹ, ਸਾਨੂੰ ਪ੍ਰੇਰਿਤ ਕਰਦੇ ਨੇ ਬਹੁਤ ਜ਼ਿਆਦਾ।
ਸੋ ਤੁਸੀਂ ਹਿੰਦੀ ਦੇ ਟੀਚਰ ਰਹੇ ਆ, ਤੁਸੀਂ ਲਿਟਰੇਚਰ ਵੀ ਪੜ੍ਹਿਆ ਹੋਊਗਾ, ਤੁਸੀਂ ਹਿੰਦੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਣੇ ਬ- ਬ- ਜਿਹੜੇ ਤੁਹਾਡੇ ਸਟੂਡੈਂਟਸ ਰਹੇ ਆ, ਤੁਸੀਂ ਉਹਨਾਂ ਨੂੰ ਲਿਟਰੇਚਰ।
ਹਾਂਜੀ, ਹਿੰਦੀ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ ਜੀ ਤੇ ਬੱਚੇ ਬਹੁਤ ਖੁਸ਼ ਹੋ ਕੇ ਅ, ਪੜ੍ਹਦੇ ਨੇ। ਹੁਣ ਤਾਂ ਬਹੁਤ ਇੰਟਰਸਟ ਲੈਂਦੇ ਸੀ ਬੱਚੇ। ਈਵਨ ਕਿ ਜਿਹੜੇ ਵਨ ਟੂ ਚ ਬੱਚੀਆਂ ਚਲੀਆਂ ਗਈਆਂ ਸੀ, ਉਹ ਵੀ ਮੈਨੂੰ ਕਹਿੰਦੀਆਂ ਸੀ ਵੀ ਮੈਡਮ ਤੁਸੀਂ ਪੜ੍ਹਾ ਦਿਆ ਕਰੋ, ਪਰ ਮੈਂ ਹਿ- ਹਿੰਦੀ ਮਿਸਟਰਸ ਹੋਣ ਕਰਕੇ ਮੈਂ ਟੈਂਥ ਤੱਕ ਹੀ ਪੜ੍ਹਾਉਂਦੀ ਸੀ।
ਅੱਜ ਚੌਦਾਂ ਸਤੰਬਰ ਹੈ, ਅੱਜ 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 ਕੀ ਕੀ ਕੋਇਨਸੀਡੈਂਸ ਹੈ?
ਹਾਂਜੀ, ਚੌਦਾਂ ਅੱਜ ਹਿੰਦੀ ਦਿਵਸ ਹੈ। ਹਾਂਜੀ, ਅੱਜ ਹਿੰਦੀ ਦਿਵਸ ਹੈ।
ਅੱਜ ਅੱਜ ਚੌਦਾਂ ਸਤੰਬਰ ਬਾਰੇ ਕੀ ਕੀ ਕੋਇਨਸੀਡੈਂਸ ਹੈ ਅੱਜ ਦਾ?
ਹਿੰਦੀ ਦਿਵਸ ਮਨਾਉਣਾ ਚਾਹੀਦਾ। ਅਸੀਂ ਸਕੂਲ ਲੈਵਲ ਤੇ ਵੀ ਬੱਚਿਆਂ ਨੂੰ ਪ੍ਰੇਰਿਤ ਕਰਕੇ ਮਨਾਉਂਦੇ ਸੀਗੇ। ਕੋਈ ਬੱਚੇ ਕਵਿਤਾਵਾਂ ਸੁਣਾਉਂਦੇ ਸੀ, ਕੋਈ ਲੇਖ ਪੜ੍ਹਦੇ ਸੀਗੇ ਤੇ ਹਰ ਸਾਲ ਅਸੀਂ ਆਪਣੇ ਸਕੂਲ 'ਚ ਮਨਾਉਂਦੇ ਸੀ ਚੌਦਾਂ ਸਤੰਬਰ।
ਤੁਸੀਂ ਆਪਣਾ ਇੰਟਰੋਡਕਸ਼ਨ ਦਿਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਮੈਂ doctor Navkiran Kaur, assistant professor ਹੈਗੀ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਡ- ਬਲਕਾਰ ਸਿੰਘ ਜੀ ਮੇਰੇ ਮਾਮਾ ਜੀ ਨੇ ਤੇ ਸਾਡੇ ਪਰਿਵਾਰ ਦੇ ਲਈ ਮੇਰਾ subject sir library and information science ਹੈ।
ਜੀ। ਕਿਹੜਾ ਸਬ- ਕੀ ਸਬਜੈਕਟ ਪੜ੍ਹਾਉਂਦੇ ਪਏ? ਓਕੇ।
ਸਾਡੇ ਪਰਿਵਾਰ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਸਾਨੂੰ ਵਧੀਆ ਫੀਲ ਹੋ ਰਿਹਾ ਹੈਗਾ ਕਿ ਮਾਮਾ ਜੀ ਦਾ ਜਿਹੜਾ ਹੈਗਾ ਗਜ਼ਲਾਂ ਉਹ ਲਿਖ ਰਹੇ ਸੀ ਕਾਫੀ ਸਮੇਂ ਤੋਂ, ਬਟ ਅਕਸਰ ਮੈਂ ਜਦੋਂ ਵੀ ਮਾਮਾ ਜੀ ਨੇ ਗਜ਼ਲਾਂ ਸੁਣਾਉਣੀਆਂ, ਮੈਂ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਮਾਮਾ ਜੀ, ਤੁਸੀਂ ਇਹਨਾਂ ਨੂੰ ਕਿਤਾਬ ਦਾ ਰੂਪ ਦਿਓ, ਕਿਉਂਕਿ ਗਿਆਨ ਅਸਲ ਉਹੀ ਹੈ ਜਿਹੜਾ ਵੰਡਿਆ ਜਾਵੇ। ਅਸੀਂ ਗਿਆਨ ਨੂੰ ਸਿਰਫ ਨਿੱਜ ਤੱਕ ਰੱਖ ਸੀਮਤ ਨਹੀਂ ਕਰ ਸਕਦੇ ਹੈਗੇ। ਅਮਰ ਹੋਣ ਦੇ ਲਈ ਗਿਆਨ ਵੰਡਣਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤੇ ਇਹ ਕਿਤਾਬਾਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਇਹ ਪਹਿਲੀ ਕਿਲਾ- ਕਿਤਾਬ ਹੈਗੀ ਹੈ ਜਿਹੜੀ ਗਜ਼ਲ ਸੰਗ੍ਰਹਿ ਦੇ ਰੂਪ ਦੇ ਵਿੱਚ ਆਈ ਹੈਗੀ ਹੈ, ਤੇ ਸਾਨੂੰ ਉਮੀਦ ਹੈਗੀ ਹੈ ਕਿ ਅਗਲਾ ਕੰਟੈਂਟ ਜਿਹੜਾ ਹੈਗਾ ਉਹ ਵੀ ਜਲਦੀ ਰਿਲੀਜ਼ ਹੋਏਗਾ ਤੇ ਇਸੇ ਤਰ੍ਹਾਂ ਮਾਮਾ ਜੀ ਜਿਹੜੇ ਹੈਗੇ ਨੇ ਉਹ ਅੱਗੇ ਵਧਦੇ ਰਹਿਣਗੇ। ਸਾਡੇ ਸਾਰਿਆਂ ਦੇ ਲਈ ਇਹ ਬਹੁਤ ਖੁਸ਼ੀ ਤੇ ਬਹੁਤ ਮਾਣ ਵਾਲੀ ਗੱਲ।
ਤੁਸੀਂ ਇਹਨਾਂ ਦੀ ਗਜ਼ਲਾਂ ਦਾ ਸੰਗ੍ਰਹਿ ਲੈ ਕੇ ਤੁਸੀਂ ਇਹ ਤੋਂ ਪੜ੍ਹ ਕੇ ਕੋਈ ਪ੍ਰੇਰਣਾ ਲਈ ਹੈ?
ਬਿਲਕੁਲ ਸਰ, ਮੈਂ ਜਿਹੜਾ ਹੈਗਾ ਇਹਨਾਂ ਦੇ ਨਾਲ ਕਾਫੀ ਟਾਈਮ ਤੋਂ ਜੁੜੀ ਹੋਈ ਹੈਗੀ ਹੈ ਤੇ ਮੇਰੇ ਲਈ ਸਭ ਤੋਂ ਵੱਡੇ ਮਾਣ ਦੀ ਗੱਲ ਇਹ ਹੈਗੀ ਹੈ ਕਿ ਜਦੋਂ ਇਹ ਸਾਰਾ ਕੰਟੈਂਟ ਲਿਖਦੇ ਸੀਗੇ, ਐਡੀਟਿੰਗ ਕਰਦੇ ਹੁੰਦੇ ਸੀਗੇ, ਮੈਂ ਬਹੁਤ ਜ਼ਿਆਦਾ ਤਾਂ ਨਹੀਂ ਲੇਕਿਨ ਕੰਪਿਊਟਰ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਜ਼ਰੂਰ ਅਸਿਸਟੈਂਸ ਕਰਦੀ ਸੀ, ਹੈਲਪ ਕਰਦੀ ਹੁੰਦੀ ਸੀ ਜਿੰਨੀ ਵੀ ਕਰ ਸਕਦੀ ਸੀ। ਤੇ ਸ਼ਾਇਦ ਮੈਨੂੰ ਲੱਗਦਾ ਹੈਗਾ ਇਹਨਾਂ ਦੀਆਂ ਗਜ਼ਲਾਂ ਸਭ ਤੋਂ ਪਹਿਲਾਂ ਕਿਤੇ ਨੇੜੇ ਤੇੜੇ ਮੇਰੇ ਰਹਿੰਦੀਆਂ ਸੀਗੀਆਂ, ਮੈਂ ਪੜ੍ਹਦੀ ਸੀਗੀ ਉਹਨਾਂ ਨੂੰ ਜਿਹੜਾ ਹੈਗਾ, ਤੇ ਉਹ ਮੇਰੇ ਲਈ ਬਹੁਤ ਮਾਣ ਦੀ ਗੱਲ।
ਤੁਸੀਂ ਕੋਈ ਲਿੰਗੁਇਸਟਿਕਲੀ ਇਹਨਾਂ ਦੀ ਕੋਈ ਅ, ਜਿਹੜੀ ਹੈਗੀ ਹੈ ਅ, ਗਲਤੀਆਂ ਪੁਆਇੰਟ ਆਊਟ ਕੀਤੀਆਂ ਨੇ ਡਿਊਰਿੰਗ?
ਨਹੀਂ ਨਹੀਂ ਸਰ, ਲਿੰਗੁਇਸਟਿਕਲੀ ਮੈਂ ਨਹੀਂ ਕਰ ਸਕਦੀ ਸੀ ਕਿਉਂਕਿ ਮੇਰਾ ਜਿਹੜਾ ਪ੍ਰੋਫੈਸ਼ਨ ਹੈਗਾ ਉਹ ਡਿਫਰੈਂਟ ਹੈ। ਮੇਰਾ ਲਾਇਬ੍ਰੇਰੀ ਐਂਡ ਇਨਫੋਰਮੇਸ਼ਨ ਸਾਇੰਸ ਹੈਗਾ। ਮੈਂ ਕੰਪਿਊਟਰ ਦੇ ਵਿੱਚ ਟੈਕਨੀਕਲੀ ਇਹਨਾਂ ਨੂੰ ਸਪੋਰਟ ਜ਼ਰੂਰ ਕਰਦੀ ਸੀਗੀ, ਬਟ ਮੈਨੂੰ ਖੁਸ਼ੀ ਹੁੰਦੀ ਸੀਗੀ ਜਦੋਂ ਵੀ ਮੈਂ ਇਹਨਾਂ ਦੀ ਹੈਲਪ ਕਰਦੀ ਸੀਗੀ, ਉਹ ਮੇਰੇ ਲਈ ਵਧੀਆ ਲੱਗਦਾ।
ਜੀ। ਸੋ ਦੋਸਤੋ, ਅ, ਇਹ ਸੀ ਸਾਡੇ ਨਾਲ ਅ, ਮਾਸਟਰ ਬਲਕਾਰ ਸਿੰਘ ਜੀ ਦਾ ਪਰਿਵਾਰ, ਜਿਨ੍ਹਾਂ ਦਾ ਗਜ਼ਲ ਸੰਗ੍ਰਹਿ ਹੈ ਦਰਿਆਵਾਂ ਦੇ ਵਹਿਣ, ਅੱਜ ਲੇਖਕ ਮੰਚ ਸਮਰਾਲਾ ਵੱਲੋਂ ਰਿਲੀਜ਼ ਕੀਤਾ ਗਿਆ ਹੈ। ਮੈਂ ਸੁਰਜੀਤ ਸਿੰਘ ਪੱਤਰਕਾਰ, ਨਵਾਂ ਜ਼ਮਾਨਾ, ਸਮਰਾਲਾ। ਧੰਨਵਾਦ।
ਤੇ ਉਹਨਾਂ ਨੇ ਕਿਹਾ ਸੀ ਕਿ ਜਾ ਕੇ ਪਾਪਾ ਨੂੰ ਦੱਸ ਦੂੰ। ਅਹ ਉਹ ਹਮੇਸ਼ਾ ਹੀ ਬੜੇ ਡਿਟਰਮਿਨਡ ਤੇ ਬੜੇ ਸਟਰੋਂਗ ਲੇਡੀ ਨੇ ਸਾਡੀ ਫੈਮਿਲੀ ਦੇ। ਮਤਲਬ ਜਿੰਨਾ ਵੀ ਕਹਿ ਲਓ ਤੁਸੀਂ ਡਿਟਰਮੀਨੇਸ਼ਨ ਜਾਂ ਸਟਰੈਂਥ ਸਾਨੂੰ ਸਾਰਿਆਂ ਨੂੰ ਮਿਲਦੀ ਹੈ, ਉਹ ਸਾਡੇ ਦਾਦੀ ਮਾਂ ਤੋਂ ਹੀ ਆਉਂਦੀ ਹੈ। ਤੋ ਕੱਲ੍ਹ ਦੇ ਨਾ ਬੜੇ ਖੁਸ਼ ਨੇ, ਪਾਪਾ ਨੇ ਆਉਣ ਲੱਗਿਆ ਕਿਹਾ ਹੋਣਾ ਕਿ ਮੈਂ ਨਾ ਕਿਤਾਬ ਲਈ ਜਾਣਾ ਹੈ ਸਮਰਾਲੇ, ਤਾਂ ਉਹਨਾਂ ਨੇ ਮੈਨੂੰ ਚਾਰ ਵਾਰੀ ਕਿਹਾ ਕਿ ਉਹ ਮੈਨੂੰ ਦੱਸ ਕੇ ਗਏ ਨੇ ਕਿ ਕਿਤਾਬ ਉਹਨਾਂ ਨੇ ਦਿਖਾਉਣੀ ਹੈ, ਕਿਤਾਬ ਦੀ ਗੱਲ ਹੋਣੀ ਹੈ।
ਤੇ ਉਹਨਾਂ ਨੇ ਮੈਨੂੰ ਕਿਹਾ, ਜਾ ਕੇ ਉਹਨਾਂ ਨੂੰ ਕਿਹੋ ਵੀ ਡਟੇ ਰਹੋ, ਹੋਰ ਕਿਤਾਬਾਂ ਲਿਖਦੇ ਰਹੋ, ਅਜੇ ਸ਼ੁਰੂਆਤ ਹੈ, ਅਜੇ ਖਤਮ ਨਹੀਂ ਹੋਇਆ ਸਫ਼ਰ। ਉਹ ਮੈਂ ਸੁਨੇਹਾ ਦੇਣਾ ਸੀ, ਮੈਂ ਦਿੱਤਾ। ਉਹਨਾਂ ਨੂੰ ਦੇਖ ਕੇ, ਸੁਣ ਕੇ ਮੇਰੇ ਦਿਮਾਗ 'ਚ ਇੱਕ ਸ਼ੇਰੋ ਸ਼ਾਇਰੀ ਆਈ। ਉਹ ਕਹਿੰਦੇ ਨੇ, तेरे में क्या हुनर है, नजर आना जरूरी है। तेरे में क्या हुनर है, नजर आना जरूरी है। गर जिंदा है तो जिंदा नजर आना जरूरी है। ਔਰ ਇਹਦੀ ਇਹਨੂੰ ਸੁਣ ਕੇ ਜਿਹੜੀ ਇੱਕ ਹੋਰ ਸ਼ੇਰੋ ਸ਼ਾਇਰੀ ਮੇਰੇ ਦਿਮਾਗ 'ਚ ਆਉਂਦੀ ਹੈ, हम भी दरिया हैं, हमें अपना हुनर मालूम है, जिस तरफ से चल पड़ेंगे रास्ता हो जाए। तो ਬਹੁਤ ਬਹੁਤ।
ਝੂਠ ਨਹੀਂ ਬੋਲਿਆ। ਸ਼ਾਇਦ ਮੈਨੂੰ ਯਾਦ ਨਹੀਂ ਹੈ, ਮੈਂ ਉਨਤਾਲੀ ਸਾਲ ਸਕੂਲ ਵਿੱਚ ਪੜ੍ਹਾਇਆ, ਕਦੇ ਲੇਟ ਨਹੀਂ ਗਿਆ। ਅੱਧਾ ਘੰਟਾ, ਪੌਣਾ ਘੰਟਾ ਮੈਂ ਪਹਿਲਾਂ ਜਾਂਦਾ ਸੀ। ਅੱਜ ਵੀ ਮੈਂ ਕਿਉਂਕਿ ਜਾਈਦਾ ਸਮਾਗਮਾਂ ਤੇ ਤਾਂ ਮੈਂ ਪਹਿਲਾਂ ਚੱਲ ਜਾਂਦਾ, ਤੇ ਜਿਹੜਾ ਸਮਾਗਮ ਆ ਘੰਟੇ ਡੇਢ ਘੰਟੇ ਬਾਅਦ ਸ਼ੁਰੂ ਹੋਣਾ। ਕਈ ਵਾਰੀ ਪ੍ਰਬੰਧਕ ਹੀ ਨਹੀਂ ਆਏ ਹੁੰਦੇ। ਇੱਕ ਵਾਰ ਮੈਂ ਬਠਿੰਡੇ ਚਲੇ ਗਿਆ, ਜਿਸ ਹਾਲ ਵਿੱਚ ਉਹ ਫੰਕਸ਼ਨ ਹੋਣਾ ਸੀ, ਮੈਂ ਪਹੁੰਚ ਗਿਆ, ਉੱਥੇ ਇਕੱਲਾ ਹੀ ਬੈਠਾ ਮੈਂ, ਤੇ ਮੈਂ ਕਿੱਥੇ ਉਹ ਟਾਈਮ ਤੇ ਪਹੁੰਚ ਗਿਆ। ਮੇਰੀ ਆਦਤ ਵਿੱਚ ਇਹ ਸ਼ਾਮਲ ਹੈ ਕਿ ਮੈਂ ਜੋ ਵਕਤ ਲਿਖਿਆ ਉੱਥੇ ਪਹੁੰਚ ਜਾਣਾ। ਇੱਕ ਮੇਰਾ ਇਲਾਜ ਹੋਰ ਵੀ ਹੁੰਦਾ, ਮੈਂ ਬਾਹਰ ਬਹੁਤ ਘੱਟ ਨਿਕਲਦਾ, ਕੰਮ ਦਾ ਲੋਡ ਬਹੁਤ ਹੁੰਦਾ। ਤੇ ਚਲੋ ਇਸ ਬਹਾਨੇ ਜਿਹੜੇ ਮਿੱਤਰ ਬੇਲੀ ਹੈਗੇ ਉਹ ਮਿਲ ਜਾਂਦੇ ਆ। ਨਦੀ ਨਾਮ ਸੰਜੋਗੀ ਮੇਲੇ, ਇਹ ਮੇਲੇ ਪਤਾ ਨਹੀਂ ਫਿਰ ਹੋਣੇ ਜਾਂ ਨਹੀਂ ਹੋਣੇ, ਇੱਕ ਪਲ ਦਾ ਪਤਾ ਨਹੀਂ। ਸੋ ਅੱਜ ਪਹਿਲਾਂ ਆਉਣ ਦਾ ਮੈਨੂੰ ਬੜਾ ਲਾਭ ਹੋਇਆ। ਸ਼ਾਹੀ ਸਾਹਿਬ ਬੈਠੇ ਸੀ ਤੇ ਕਲੇਰ ਸਾਹਿਬ ਔਰ ਹੋਰ ਕਈ ਕਲਮਕਾਰ ਸੀ, ਡਾਕਟਰ ਸਾਹਿਬ ਬੈਠੇ ਸੀ, ਬਾਅਦ ਚ ਆਏ ਵੈਸੇ। ਤੇ ਵੱਡੀ ਗੱਲ, ਰਾਜਵਿੰਦਰ ਸਮਰਾਲਾ ਦਾ ਮੈਂ ਨਾਮ ਬਹੁਤ ਸੁਣਿਆ ਸੀ। ਰੰਗਮੰਚ ਦੀ ਨੂੰ ਇਹਨਾਂ ਦੀ ਬੜੀ ਦੇਣ ਬਿਨਾਂ ਸ਼ੱਕ, ਤੇ ਇਹਨਾਂ ਨਾਲ ਵਿਚਾਰ ਸਾਂਝੇ ਹੋਏ। ਰਾਜਵਿੰਦਰ ਆਪਣੇ ਆਪ ਵਿੱਚ ਇੱਕ ਮੁਕੰਮਲ ਮੰਚ ਵੀ ਹੈ ਔਰ ਮੰਚ ਚਲਾ ਰਹੇ, ਬੜਾ ਵੱਡਾ ਨਾਂ ਹੈ ਰੰਗਮੰਚ ਦੇ ਵਿੱਚ। ਇਹਨਾਂ ਨਾਲ ਗੁਫ਼ਤਗੂ ਹੋਈ। ਸੋ ਮੈਂ ਅੱਜ ਪਹਿਲਾਂ ਆਉਣ ਦਾ ਬਹੁਤ ਵਧੀਆ ਲਾਭ ਹੋਇਆ।
ਅਹ।
ਕਰਦੇ ਨੇ ਭਰਪੂਰ ਹਾਜ਼ਰੀ ਦੇ ਵਿੱਚ ਤੇ ਯਾਦਗਾਰੀ ਪ੍ਰੋਗਰਾਮ। ਤੇ ਇਸੇ ਤਰ੍ਹਾਂ ਮੈਨੂੰ ਲੱਗਦਾ ਇਹ ਜਿਹੜਾ ਪ੍ਰੋਗਰਾਮ ਆ, ਇਹ ਵੀ ਯਾਦਗਾਰੀ ਹੈ। ਤੇ ਬਲਕਾਰ ਸਿੰਘ, ਸਾਨੂੰ ਖੁਸ਼ੀ ਹੈ ਵੀ ਬਲਕਾਰ ਸਿੰਘ ਅੱਜ ਇਹਨਾਂ ਨੂੰ ਪਹਿਲੀ ਵਾਰ ਦੇਖ ਰਹੇ ਹਾਂ ਤੇ ਪਟਿਆਲੇ ਰਹਿੰਦੇ ਸੀਗੇ। ਜੇ ਇਹਨਾਂ ਦੇ ਨਾਮ ਪਿੱਛੇ ਸਮਰਾਲਾ ਜੁੜਿਆ ਹੁੰਦਾ ਕਿਤੇ, ਤਾਂ ਮੈਂ ਇਹਨਾਂ ਨੂੰ ਜ਼ਰੂਰ ਮਿਲ ਲੈਣਾ ਸੀ ਕਦੇ। ਤੇ ਇੱਕ ਖੁਸ਼ੀ ਦੀ ਗੱਲ ਆ ਵੀ ਜਿਹੜਾ ਇਹ ਗਜ਼ਲ ਸੰਗ੍ਰਹਿ ਰਿਲੀਜ਼ ਹੋਣਾ, ਸਾਨੂੰ ਹੋਰ ਨਿੱਜੀ ਖੁਸ਼ੀ ਆ ਕਿਉਂਕਿ ਅਸੀਂ ਗਜ਼ਲ ਨਾਲ ਜੁੜੇ ਹੋਏ ਹਾਂ। ਤੇ ਇਹ ਗਜ਼ਲ ਸੰਗ੍ਰਹਿ ਪ੍ਰਸਿੱਧ ਸ਼ਾਇਰ ਐਸ ਨਸੀਮ ਦੀ, ਗੁਰਦਿਆਲ ਸਿੰਘ ਜੀ ਦੀ ਨਿਗਰਾਨੀ ਹੇਠ ਰਿਲੀਜ਼ ਹੋ ਰਿਹਾ ਤੇ ਇਸ ਤੋਂ ਜ਼ਿਆਦਾ ਖੁਸ਼ੀ ਦੀ ਕੀ ਗੱਲ ਹੋ ਸਕਦੀ ਹੈ? ਤੇ ਇਹ ਸੱਚਮੁੱਚ ਹੀ ਗਜ਼ਲ ਵਾਲਾ ਲਿਖਣ ਵਾਲਿਆਂ ਲਈ ਖੁਸ਼ੀ ਦਾ ਸਬੱਬ ਹੈ। ਤੇ ਇੱਕ ਬਲਕਾਰ ਸਿੰਘ ਦੇ ਸ਼ੇਰ ਸੀ ਕਿ ਪ੍ਰਸ਼ੰਸਾ ਦੀ ਚੂਰੀ ਤੈਨੂੰ ਹੁਣ ਤਾਂ ਚੰਗੀ ਲੱਗਦੀ ਏ, ਪ੍ਰਸ਼ੰਸਾ ਦੀ ਚੂਰੀ ਤੈਨੂੰ ਹੁਣ ਤਾਂ ਚੰਗੀ ਲੱਗਦੀ ਏ, ਚਾਪਲੂਸ ਹੀ ਬੇੜੀ ਡੋਬਣ ਇਹ ਵੀ ਸੋਚ ਵਿਚਾਰ ਕਰੀ। ਮੈਨੂੰ ਲੱਗਦਾ ਵੀ ਇਹ ਸ਼ੇਰ ਪੜ੍ਹ ਕੇ ਮੈਂ ਕੁਝ ਨੁਕਤੇ ਨੋਟ ਕਰੇ ਸੀਗੇ। ਜੇ ਨਾ ਸ਼ੇਰ ਮੇਰੇ ਨਜ਼ਰੀ ਪੈਂਦਾ, ਸ਼ਾਇਦ ਆਪਾਂ ਵਧਾਈ ਦੇ ਕੇ ਹੀ ਚਲੇ ਜਾਣਾ ਸੀਗਾ। ਤਾਂ ਇਹ ਸੁਚੇਤ ਨਹੀਂ ਪੁੱਛ ਸਕਦੇ, ਤਾਂ ਕਰਕੇ ਆਪਾਂ ਕੋਈ ਜ਼ਰੂਰੀ ਨੁਕਤੇ, ਮੈਂ ਪਰਚਾ ਨਹੀਂ ਪੜ੍ਹ ਰਿਹਾ, ਕੁਝ ਹਵਾਲਿਆਂ ਨਾਲ ਹੀ ਗੱਲ ਕਰੂੰਗਾ। ਤੇ ਜਦੋਂ ਬੈਣੀ ਇਕਬਾਲ ਸਾਹਿਬ ਦਾ ਮੈਨੂੰ ਫੋਨ ਆਇਆ ਵੀ ਇੱਕ ਕਿਤਾਬ ਤੁਹਾਨੂੰ ਅਸੀਂ ਪਹੁੰਚਾਉਣੀ ਹੈ ਤੇ ਉਹਨਾਂ ਬਾਰੇ ਗੱਲਬਾਤ ਕਰਨੀ ਹੈ, ਇੱਕ ਬਜ਼ੁਰਗ ਸ਼ਾਇਰ ਨੇ ਬਲਕਾਰ ਸਿੰਘ ਤੇ ਉਹਨਾਂ ਦੀ ਕਿਤਾਬ ਰਿਲੀਜ਼ ਹੋਣੀ ਹੈ। ਉਹ ਇੱਕ ਪ੍ਰਭਾਵ ਫਿਰ ਗਿਆ ਵੀ ਬਜ਼ੁਰਗਾਂ ਨੂੰ ਆਪਾਂ ਮੱਥਾ ਟੇਕ ਕੇ ਆ ਜਾਵਾਂਗੇ। ਤੇ ਉਹ ਪਰ ਜੇ ਮੈਂ ਭੂਮਿਕਾ ਪੜ੍ਹੀ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਬਜ਼ੁਰਗ ਮੇਰੇ ਦਿਮਾਗ ਤੇ ਹਾਵੀ ਹੋ ਗਿਆ ਤੇ ਮੈਨੂੰ ਲੱਗਿਆ ਵੀ ਜਿਹੜੇ ਸ਼ਾਇਰ ਨੇ ਉਹ ਸ਼ਾਇਰ ਹੁੰਦੇ ਨੇ ਤੇ ਇਕੱਲੇ ਬਜ਼ੁਰਗ ਨਹੀਂ ਹੁੰਦੇ, ਜੇ ਬਜ਼ੁਰਗ ਹੋਣ ਉਹ ਫਿਰ ਨਹੀਂ ਮੰਨਦੇ ਉਹ। ਤੇ ਜਦੋਂ ਮੈਂ ਦਰਸ਼ਨ ਕਰੇ, ਚੰਗੇ ਭਲੇ ਦੇ ਨੌਜਵਾਨ ਨੇ, ਉਹ ਇਸ਼ਕ ਦਾ ਜਿਹੜਾ ਬਜ਼ੁਰਗ ਦਾ ਸੀਗਾ ਉਹ ਟੁੱਟ ਗਿਆ ਸੀ।